ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਮਾਰਨਿੰਗ ਦੇ ਕੰਮਾਂ ਤੋਂ। ਬਾਕੀ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੀ ਜੋ ਜੋ ਰੂਟੀਨ ਹੋਏਗੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਛੋਟੇ ਛੋਟੇ ਕਿੰਨੇ ਕੰਮ ਹੁੰਦੇ ਨੇ ਸਾਰਾ ਦਿਨ, ਇਹੀ ਛੋਟੇ ਛੋਟੇ ਕੰਮ ਘਰ ਦੇ ਡੇਲੀ ਰੂਟੀਨ 'ਚ ਜੋ ਮੈਂ ਕਰਦੀ ਹਾਂ, ਜੋ ਰੈਸਿਪੀ ਬਣਾਉਂਦੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਤੇ ਬਾਕੀ ਬਣੇ ਰਹੋ ਤਦ ਤੱਕ ਤੁਸੀਂ, ਨਾਲੇ ਮੈਂ ਕੰਮ ਕਰਦੀ ਜਾਵਾਂਗੀ, ਨਾਲੇ ਤੁਹਾਡੇ ਨਾਲ ਪਿਆਰੀਆਂ ਪਿਆਰੀਆਂ ਭੈਣਾਂ ਨਾਲ ਗੱਲਾਂ ਬਾਤਾਂ ਕਰਦੀ ਜਾਵਾਂਗੀ। ਮੈਂ ਕਿਹਾ ਸੀ ਪਿਆਜ਼ ਲੈ ਲਓ, ਤੇ ਆ ਬਾਹਰ ਨੂੰ ਖਿਸਕ ਗਿਆ, ਉਹ ਚਲੇ ਹੀ ਗਿਆ ਪਿਆਜ਼ਾਂ ਨਾਲ। ਖੜਿਆ ਹੋਣਾ ਇੱਥੇ, ਦੇਖਿਓ ਸਾਹਮਣੇ। ਹੈਂ? ਇੱਥੇ ਤਾਂ ਸੀਗਾ ਸਾਹਮਣੇ ਸਰਪੰਚਾਂ। ਤੇ ਲਓ ਜੀ, ਆ ਦੇਖ ਲਓ, ਸਾਡੇ ਪਲਾਂਟ ਵਿੱਚ ਡੇਲੀ ਤੋਂ ਡੇਲੀ ਹੀ ਕੋਈ ਨਾ ਕੋਈ ਬਸ ਇਹ ਜੰਮਦੇ ਰਹਿੰਦੇ, ਪਤਾ ਨਹੀਂ ਕੀ ਕੁਛ ਜੰਮ ਜਾਂਦਾ, ਸਮਝ ਨਹੀਂ ਆਉਂਦੀ ਹੈਗੀ। ਤੇ ਡੇਲੀ ਇਹਨਾਂ ਦੀ ਸਫਾਈ ਕਰਨੀ ਪੈਂਦੀ ਹੈ ਸਾਨੂੰ, ਤੇ ਪਲਾਂਟ ਬਹੁਤ ਧਿਆਨ ਨਾਲ ਰੱਖਣੇ ਪੈਂਦੇ ਆ। ਤੁਸੀਂ ਦੇਖਦੇ ਹੀ ਹੋ ਕਿ ਮੈਨੂੰ ਪਲਾਂਟ ਦਾ ਸ਼ੌਂਕ ਆ। ਦੇਖੋ ਕਿੰਨੇ ਸਾਰੇ ਮੈਂ ਪਲਾਂਟ ਲਗਾਏ ਹੋਏ ਨੇ ਆਪਣੇ ਘਰ ਵਿੱਚ। ਇੱਦਾਂ ਤਾਂ ਕਰਕੇ ਮੈਂ ਹੁਣ ਸੈਟਿੰਗ ਕਰ ਲਈ ਹੈ। ਜਦੋਂ ਬਾਰਿਸ਼ ਆਉਂਦੀ ਹੁੰਦੀ ਹੈ ਨਾ, ਫਿਰ ਮੈਂ ਉੱਥੇ ਇਹਨਾਂ ਨੂੰ ਮਤਲਬ ਬਾਰਿਸ਼ ਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਕਹਿੰਦੇ ਹੁੰਦੇ ਨੇ ਬਾਰਿਸ਼ ਵਾਲਾ ਪਾਣੀ ਬਹੁਤ ਵਧੀਆ ਹੁੰਦਾ ਇਹਨਾਂ ਲਈ। ਇਹ ਪਤਾ ਨਹੀਂ ਲੱਗ ਰਿਹਾ ਕੀ ਲੱਗਿਆ ਕੀ ਨਹੀਂ। ਮੈਂ ਕਿਹਾ ਚਲੋ ਅੱਜ ਇਹਨਾਂ ਦੀ ਵੀ ਸਫਾਈ ਕਰ ਦਈਏ, ਬਾਕੀ ਛੋਟੇ ਛੋਟੇ ਹੋਰ ਜਿਹੜੇ ਕੰਮ ਆ ਉਹ ਵੀ ਕਰ ਲਾਂਗੇ ਜੀ। ਤੇ ਲੋ ਜੀ, ਇੱਧਰ ਆ ਗਈ ਹੈ ਤੋੜੀ ਦੀ ਵਾਰੀ। ਕਈ ਦਿਨ ਹੋ ਗਏ ਸੀ ਮੈਂ ਪਾਣੀ ਦੀ ਕਿ ਇਹਦੇ 'ਚ ਕੁਛ ਬਣਾਵਾਂ, ਕੁਛ ਬਣਾਵਾਂ ਕੁਛ, ਤੇ ਮੌਸਮ ਇੰਨਾ ਖਰਾਬ ਹੋ ਰਿਹਾ, ਬਾਰਿਸ਼ ਬਹੁਤ ਹੋਣ ਲੱਗ ਗਈ ਅੱਜ ਕੱਲ੍ਹ। ਤੇ ਕਈ ਦਿਨ ਹੋ ਗਏ ਚੁੱਲ੍ਹਾ ਵੀ ਨਹੀਂ ਬਾਲ ਰਹੀ, ਤੇ ਇਹ ਭਿਉਂ ਕੇ ਰੱਖੀ ਹੋਈ ਸੀ ਪਾਣੀ ਨਾਲ। ਤੇ ਇਹਦਾ ਜਿਵੇਂ ਬਣਾਉਂਦੇ ਆਪਾਂ, ਯੂਜ਼ ਕਰਦੇ ਹਾਂ ਨਾ, ਇਹ ਵੀ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੀ ਕਿ ਇਹ ਵਾਲੀ ਤੋੜੀ ਕਿਸ ਤਰ੍ਹਾਂ ਆਪਾਂ ਯੂਜ਼ ਕਰਨੀ ਚਾਹੀਦੀ ਹੈ। ਔਰ ਹਮੇਸ਼ਾ ਆਪਾਂ ਜਿੰਨੀ ਇਹਨੂੰ ਸਾਂਭ ਕੇ ਵਧੀਆ ਤਰੀਕੇ ਨਾਲ ਯੂਜ਼ ਕਰਾਂਗੇ, ਉਨੀ ਸਾਨੂੰ ਮਤਲਬ ਜ਼ਿਆਦਾ ਟਾਈਮ ਕੱਢਦੀ ਹੈ। ਤੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਜਿਸ ਤਰ੍ਹਾਂ ਵੀ ਕਰੂੰਗੀ ਮੈਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਹੁਣ ਇਹ ਮੈਂ ਇਹਨੂੰ ਪਾਣੀ ਪਾ ਕੇ ਭਿਗੋ ਲਿਆ ਸੀ, ਪਹਿਲਾਂ ਲੱਸੀ ਪਾ ਕੇ ਭਿਗੋਇਆ ਸੀ, ਦੇਖਿਆ ਹੀ ਸੀ ਤੁਸੀਂ। ਹੁਣ ਇਹਦੇ 'ਚ ਲਾਵਾਂਗੇ ਤੇਲ, ਤੇ ਇਹਨੂੰ ਫਿਰ ਧੁੱਪੇ ਤੇਲ ਲਗਾ ਕੇ ਰੱਖ ਦਾਂਗੇ ਨਾ, ਤੇ ਵਧੀਆ ਤਰੀਕੇ ਨਾਲ ਰਮ ਜਾਏਗਾ ਤੇ ਤੋੜੀ ਮਤਲਬ ਓਨੀ ਪੱਕੀ ਹੋ ਜਾਂਦੀ ਹੈ। ਜਿੰਨੀ ਜਿੰਨੀ ਆਪਾਂ ਵਧੀਆ ਤਰੀਕੇ ਨਾਲ ਇਹਦੀ ਸੰਭਾਲ ਰੱਖਾਂਗੇ ਨਾ, ਓਨੀ ਵਧੀਆ। ਤੇ ਬਾਕੀ ਜਿਵੇਂ ਵੀ ਮੈਂ ਚੁੱਲ੍ਹੇ 'ਤੇ ਯੂਜ਼ ਕਰਾਂਗੀ, ਤੁਹਾਨੂੰ ਦੱਸਾਂਗੀ। ਤੋੜੀ ਦਾ ਮਤਲਬ ਕਹਿੰਦੇ ਹੁੰਦੇ ਨੇ ਲੰਬੇ ਟਾਈਮ ਤੱਕ ਆਪਣਾ ਸਾਥ ਦੇਵੇ ਤੇ ਵਧੀਆ ਤਰੀਕੇ ਨਾਲ। ਪਹਿਲਾਂ ਦੇਖਿਆ ਤੁਸੀਂ ਮੇਰੇ ਕੋਲ 2, 3, 3-4 ਸਾਲ ਕੱਢ ਗਈ, ਬਹੁਤ ਵਧੀਆ। ਕੋਈ ਚੱਕਰ ਨਹੀਂ ਹੁੰਦਾ ਵੀ ਕਾਹਨ ਪੂਰੀ ਦੀ ਹੁੰਦੀ। ਦੇਖੋ ਜੀ, ਸਾਡੇ ਤਾਂ ਇੱਥੇ ਘੁਮਿਆਰ ਬਣਾਉਂਦੇ ਆ, ਮੈਂ ਘੁਮਿਆਰ ਕੋਲੋਂ ਲੈ ਕੇ ਆਈ ਹਾਂ ਇਹ ਵਾਲੀ ਤੋੜੀ। ਤੇ ਇਸ ਕਰਕੇ ਤੇ ਗਾਇਜ਼, ਇੱਧਰ ਮੈਂ ਕਰਨ ਲੱਗ ਗਈ ਸੀ ਆਪਣੀ ਰਸੋਈ ਦੀ ਸਫਾਈ। ਮੈਂ ਕਿਹਾ ਚਲੋ ਅੱਜ ਰਸੋਈ ਨੂੰ ਥੋੜ੍ਹਾ ਕਲੀਨ ਕਰ ਦਈਏ ਚੰਗੀ ਤਰ੍ਹਾਂ। ਤੇ ਇੱਧਰ ਸੀਗੇ ਜਿਹੜੇ ਗਲਾਸ ਤੇ ਨਾ ਸਾਡੇ ਲੱਗੇ ਹੋਏ ਨੇ ਕੰਚ ਦੇ, ਤੇ ਇਹਨਾਂ ਦੇ ਕਲੀਨਰ ਵਗੈਰਾ ਪਾ ਕੇ ਤੇ ਉਸ ਤੋਂ ਬਾਅਦ ਜਿਵੇਂ ਆਪਾਂ ਅਖਬਾਰ ਨਾਲ ਜਾਂ ਜਿਵੇਂ ਆਪਾਂ ਉਹ ਹੁੰਦੇ ਨੇ ਨੈਪਕਿਨ ਪੇਪਰ ਨਾਲ, ਉਹਦੇ ਨਾਲ ਜਿੰਨੇ ਸੋਫਟ ਉਹਦੇ ਨਾਲ ਕਰਾਂਗੇ, ਉਨਾ ਵਧੀਆ ਸਾਫ਼ ਸੁਥਰੇ ਰਹਿੰਦੇ ਆ, ਨਾ ਤਾਂ ਸਕਰੈਚ ਪੈਂਦੇ ਆ ਤੇ ਚਮਕਦੇ ਵੀ ਆ। ਤੇ ਮੈਂ ਤਾਂ ਇਹਨਾਂ 'ਤੇ ਵੀ ਜਿਹੜੀਆਂ ਲੱਗੀਆਂ ਹੋਈਆਂ ਨੇ ਮਤਲਬ ਬਾਰੀਆਂ ਵੀ ਸਾਡੀਆਂ, ਹੈ ਨਾ, ਇਹਨਾਂ ਨੂੰ ਵੀ ਇੱਦਾਂ ਹੀ ਕਰਦੇ ਹਾਂ। ਇਹ ਰਸੋਈਆਂ ਆਪਾਂ ਬਣਵਾ ਤਾਂ ਲੈਂਦੇ ਹਾਂ, ਪਰ ਸਾਨੂੰ ਦੇਖੋ ਦੇਖਭਾਲ ਕਰਨੀ ਬਹੁਤ ਹੁੰਦੀ ਹੈ ਨਾ। ਤੇ ਮੈਂ ਕਈ ਵਾਰੀ ਭੈਣਾਂ ਕਈ ਕਮੈਂਟ ਚੁੱਕ ਕੇ ਕਰ ਦਿੰਦੀਆਂ, ਤੁਸੀਂ ਸਫਾਈ ਨਹੀਂ ਰੱਖਦੇ, ਤੁਹਾਡਾ ਭਾਂਡਾ ਇੱਦਾਂ ਕੁਛ। ਯਾਰ, ਉਹ ਤਾਂ ਸਾਡੀ ਜੋ ਵੀ ਹੈ ਠੀਕ ਹੈ, ਸਾਨੂੰ ਪਤਾ ਅਸੀਂ ਕਿਸ ਤਰ੍ਹਾਂ ਦਾ ਖਾਣਾ, ਅਸੀਂ ਗੰਦਾ ਖਾਣਾ ਜਾਂ ਸਹੀ ਖਾਣਾ, ਉਹ ਸਾਡੇ ਲਈ ਹੈ। ਆਪਾਂ ਇੱਕ ਦੱਸਦੇ ਹਾਂ ਕਿ ਜੋ ਤੁਸੀਂ ਕਰ ਰਹੇ ਹੋ, ਤੁਸੀਂ ਆਪਣਾ ਸਾਫ਼ ਤਰੀਕੇ ਨਾਲ ਕਰੋ, ਠੀਕ ਹੈ ਨਾ। ਇੱਕ ਭੈਣ ਦਾ ਕਮੈਂਟ ਆਇਆ ਸੀਗਾ ਮੈਨੂੰ ਕਿ ਤੁਹਾਡੀ ਕੜਾਹੀ ਬਹੁਤ ਗੰਦੀ ਹੈ, ਤੁਹਾਡਾ ਪਤਾ ਨਹੀਂ, ਅਰ ਸਹੀ ਤਰੀਕੇ ਨਾਲ ਨਾ ਉਹਨਾਂ ਨੇ ਲਿਖਿਆ ਵੀ ਨਹੀਂ ਹੋਇਆ, ਮਤਲਬ ਕਮੈਂਟ ਕੀਤਾ ਹੋਇਆ ਮੇਰਾ ਬਰੈਡਾਂ ਵਾਲੀ ਵੀਡੀਓ 'ਤੇ। ਦੇਖਿਓ ਕਦੀ, ਜਿਹੜਾ ਕੋਈ ਨੋਟਿਸ ਕਰਦਾ ਹੋਏਗਾ ਨਾ, ਤੇ ਬਰੈਡ ਵਾਲੀ ਵੀਡੀਓ 'ਤੇ ਉਹਨੇ ਕਮੈਂਟ ਕੀਤਾ ਹੋਇਆ। ਤੇ ਕੋਈ ਗੱਲ ਨਹੀਂ, ਮੈਨੂੰ ਕੋਈ ਦਿੱਕਤ ਨਹੀਂ ਹੈ। ਦੇਖੋ ਜੀ, ਅਸੀਂ ਖਾਣਾ, ਉਹ ਸਾਨੂੰ ਪਤਾ ਵੀ ਸਾਡੇ ਲਈ ਉਹ ਹਾਈਜੈਨਿਕ ਹੈ ਜਾਂ ਨਹੀਂ ਹੈ, ਸਾਨੂੰ ਵਧੀਆ ਹੈ ਕਿ ਅਸੀਂ ਸਫਾਈ ਰੱਖਦੇ ਆ ਕਿ ਨਹੀਂ, ਉਹ ਸਾਨੂੰ ਪਤਾ ਜੀ, ਅਸੀਂ ਖਾਣਾ, ਠੀਕ ਹੈ। ਜੋ ਤੁਸੀਂ ਕਰਨਾ, ਤੁਸੀਂ ਆਪਣਾ ਸੋਚੋ ਕਿ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਚੀਜ਼ ਨੂੰ ਆਪਾਂ ਕਿੱਦਾਂ ਆਪਾਂ ਸਾਫ਼ ਸੁਥਰਾ ਕਰਨਾ, ਠੀਕ ਹੈ। ਮੈਂ ਤੇ ਨਹੀਂ, ਤੁਸੀਂ ਇਹ ਤਾਂ ਹੈ ਨਹੀਂ ਕਿ ਜੋ ਮੈਂ ਬਣਾ ਰਹੀ ਹਾਂ ਤੁਸੀਂ ਖਾ ਰਹੇ ਹੋ ਜਾਂ ਤੁਹਾਨੂੰ ਨੁਕਸਾਨ ਦੇ ਰਿਹਾ। ਬਾਕੀ ਕਮੈਂਟ ਕਰਨ ਲੱਗਿਆ ਪਲੀਜ਼ ਇੱਕ ਵਾਰੀ ਸੋਚ ਲਿਆ ਕਰੋ, ਕਿਉਂਕਿ ਕਿਸੇ ਦੇ ਦਿਲ 'ਤੇ ਕੀ ਲੱਗਦੀ ਹੈ, ਕੀ ਬੀਤਦੀ ਹੈ, ਉਹ ਉਹਨੂੰ ਹੀ ਪਤਾ ਹੁੰਦਾ ਹੈ ਨਾ। ਬਾਕੀ ਜਿਵੇਂ ਚਲੋ ਮੈਂ ਨਹੀਂ ਕਹਿੰਦੀ, ਤੁਹਾਡੀ ਸੋਚ ਨਹੀਂ ਮੈਂ ਬਦਲ ਸਕਦੀ ਹੈਗੀ, ਵਾਹਿਗੁਰੂ ਕੁਛ ਨਹੀਂ ਕਿਹਾ ਜਾਂਦਾ, ਜਿਹਦੀ ਸੋਚ ਜਿੱਥੇ ਤੱਕ ਹੈ ਉਹਨੇ ਉੱਦਾਂ ਹੀ ਕਮੈਂਟ ਕਰਨੇ ਆ। ਅੱਛੇ ਨੇ ਅੱਛਾ ਕਮੈਂਟ ਕਰਨਾ, ਮਾੜੇ ਨੇ ਮਾੜਾ। ਮੈਨੂੰ ਤਾਂ ਵੀ ਨਹੀਂ, ਪਹਿਲਾਂ ਵੀ ਮੈਂ ਇਹੀ ਚੀਜ਼ ਕਹਿੰਦੀ ਹੁੰਦੀ ਕਿ ਮੈਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੀਆਂ ਭੈਣਾਂ ਮੇਰਾ ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ ਨਾ, ਮੈਨੂੰ ਉਹਨਾਂ ਨਾਲ ਬਹੁਤ ਅੱਛਾ ਲੱਗਦਾ। ਹਾਂ, ਮੈਨੂੰ ਪਤਾ ਕਿ ਉਹ ਖੁਦ ਵੀ ਅੱਛੇ ਆ ਤੇ ਅੱਛੇ ਕਮੈਂਟ ਹੀ ਕਰਨਗੇ। ਬਸ ਆਪਣਾ ਦਿਮਾਗ ਤਾਂ ਇਹੀ ਕਹਿੰਦਾ ਕਿ ਜੋ ਜਿਸ ਤਰ੍ਹਾਂ ਦਾ, ਉਹਦੀ ਸੋਚ ਵੀ ਉਸੇ ਤਰ੍ਹਾਂ ਦੀ ਹੁੰਦੀ ਹੈ। ਬਾਕੀ ਖੁਸ਼ ਰਹੋ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਫਿਰ ਵੀ ਪਰਮਾਤਮਾ ਤੁਹਾਨੂੰ ਕਹਿੰਦੇ ਨੇ ਹੁੰਦੇ ਸੁਮੱਤ ਬਖਸ਼ੇ, ਸਾਡੀ ਪੰਜਾਬੀ 'ਚ ਤਾਂ ਇੱਦਾਂ ਹੀ ਕਹਿੰਦੇ ਆ ਜੀ। ਇੱਧਰ ਕਰਨ ਲੱਗੀ ਸੀ ਮੈਂ ਫਰਿੱਜ ਦੀ ਸਫਾਈ, ਮੈਂ ਕਿਹਾ ਚਲੋ ਆਪਣੀ ਅੱਜ ਸਫਾਈ ਕਰ ਲਈਏ। ਬਾਕੀ ਛੋਟੀਆਂ ਛੋਟੀਆਂ ਸਫਾਈਆਂ ਦੇਖੋ ਡੇਲੀ ਰੂਟੀਨ ਦੇ ਵਿੱਚ ਹੋ ਹੀ ਜਾਂਦੀਆਂ। ਔਰ ਸਾਰੀਆਂ ਭੈਣਾਂ ਜਿਹੜੀਆਂ ਮੇਰੇ ਲੌਂਗ ਟਾਈਮ ਤੋਂ ਜੁੜੀਆਂ ਹੋਈਆਂ ਨਾ ਸ਼ੁਰੂ ਤੋਂ, ਉਹਨਾਂ ਨੂੰ ਪਤਾ ਇਸ ਚੀਜ਼ ਦਾ ਕਿ ਮੈਂ ਆਪਣੇ ਘਰ ਦਾ ਕਿੱਦਾਂ ਧਿਆਨ ਰੱਖਦੀ ਹਾਂ, ਕਿੱਦਾਂ ਨਹੀਂ। ਬਾਕੀ ਮੇਰੇ ਫੈਮਿਲੀ ਹੈ ਜਿਹੜੀ ਉਹ ਰਹਿੰਦੇ ਆ, ਉਹਨਾਂ ਨੂੰ ਪਤਾ ਹੈ ਨਾ। ਬਾਕੀ ਮੈਂ ਦੇਖੋ ਜੀ ਸਫਾਈ ਆਪਣੀ ਦੇਣਾ ਨਹੀਂ ਚਾਹੁੰਦੀ। ਬਾਕੀ ਛੋਟੇ ਛੋਟੇ ਕੰਮ ਜਿੱਦਾਂ ਵੀ ਹੈ ਆਪਣੇ ਘਰ ਦੇ ਕਰੀ ਜਾਈਦੇ ਔਰ ਆਪਣੇ ਵਾਸਤੇ ਕਰਦੇ ਹਾਂ, ਅਸੀਂ ਕਿਸੇ 'ਤੇ ਕੋਈ ਅਹਿਸਾਨ ਨਹੀਂ ਕਰਦੇ ਹੈਗੇ। ਮੇਰਾ ਇਹ ਡੇਲੀ ਰੂਟੀਨ ਦੇ ਕੰਮ ਕਰਨ ਦੇ ਵਲੋਗ ਹੈ ਜੀ, ਮੈਂ ਵਲੋਗ ਸ਼ੇਅਰ ਕਰਦੀ ਰਹਿੰਦੀ ਹਾਂ, ਜੋ ਰੈਸਿਪੀ ਬਣਾਉਂਦੀ ਹਾਂ ਉਹ ਵੀ ਸ਼ੇਅਰ ਕਰਦੀ ਰਹਿੰਦੀ ਹਾਂ। ਇਸ ਕਰਕੇ ਜਿਹਨੂੰ ਜਿਵੇਂ ਅੱਛਾ ਲੱਗਦਾ ਉਹ ਕਰੀ ਜਾਓ। ਜਿਹੜਾ ਜੁੜਦਾ, ਮੈਨੂੰ ਬਹੁਤ ਸਾਰਾ ਪਿਆਰ ਮਿਲਦਾ, ਬਹੁਤ ਅੱਛੀਆਂ ਭੈਣਾਂ ਮਿਲੀਆਂ, ਬਹੁਤ ਅੱਛੀ ਫੈਮਿਲੀ ਜੁੜੀ ਹੋਈ ਹੈ ਮੇਰੇ ਨਾਲ, ਤੇ ਇਸ ਕਰਕੇ ਮੈਂ ਉਹਨਾਂ ਦਾ ਦਿਲੋਂ ਸ਼ੁਕਰੀਆ, ਰਿਸਪੈਕਟ ਕਰਦੀ ਹਾਂ। ਹਮੇਸ਼ਾ ਬਾਬਾ ਜੀ ਅੱਗੇ ਦੁਆ ਕਰਦੀ ਹਾਂ, ਜਿਹੜੀਆਂ ਮੈਨੂੰ ਸਪੋਰਟ ਕਰਦੀਆਂ, ਪਰਮਾਤਮਾ ਕੁਛ ਸੋਚ ਕੇ ਹੀ ਕਰਦੀਆਂ ਹੋਣਗੀਆਂ ਨਾ। ਤੇ ਇੱਧਰ ਜੀ ਆਪਾਂ ਫਰਿੱਜ ਦੀ ਸਫਾਈ ਕਰ ਲਈ, ਆਪਾਂ ਛੋਟੇ ਛੋਟੇ, ਮੈਂ ਕਿਹਾ ਚਲੋ ਕੰਮ ਕਰ ਲਈਏ। ਤੇ ਅੱਜ ਬਣਾਵਾਂਗੇ ਆਪਾਂ ਘਿਓ ਬਣਾਉਣ ਦੀ ਸੋਚ ਰਹੀ ਸੀਗੀ ਮੈਂ, ਕਈ ਦਿਨ ਹੋ ਗਏ ਮੱਖਣ ਕੱਢਿਆ ਹੋਇਆ ਸੀ ਤੇ ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ ਬਣਾਉਂਦੀ ਹਾਂ। ਹਾਲੇ ਸਬਜ਼ੀ ਬਣਾਉਣੀ ਹੈ। ਮੇਰੇ ਬਹੁਤ ਛੋਟੇ ਛੋਟੇ ਐਸੇ ਕੰਮ ਹੁੰਦੇ ਕਿ ਸਵੇਰ ਤੋਂ ਲੈ ਕੇ ਕਈ ਵਾਰੀ ਤਾਂ ਐਸਾ ਹੁੰਦਾ ਕਿ ਸ਼ਾਮ ਹੀ ਹੋ ਜਾਂਦੀ ਹੈ ਔਰ ਕਈ ਵਾਰੀ ਐਸਾ ਹੁੰਦਾ ਕਿ ਬਹੁਤ ਜਲਦੀ ਕੰਮ ਨਿਬੜ ਜਾਂਦੇ ਆ। ਤੇ ਹੁਣ ਤੇ ਤੁਹਾਨੂੰ ਵੈਸੇ ਹੀ ਪਤਾ ਕਿ ਮੌਸਮ ਵੀ ਬਦਲ ਰਿਹਾ, ਛੋਟੇ ਛੋਟੇ ਦਿਨ ਵੀ ਹੋ ਰਹੇ ਹੈ, ਹੈ ਨਾ, ਦਿਨਾਂ 'ਚ ਵੀ ਫਰਕ ਆਉਣ ਲੱਗ ਗਿਆ। ਤੇ ਇਸ ਕਰਕੇ ਤੇ ਇੱਧਰ ਰਸੋਈ ਸਾਫ਼ ਕਰਕੇ ਫਰਿੱਜ ਸਾਫ਼ ਕਰ ਲਿਆ। ਬਾਕੀ ਜੋ ਕੰਮ ਹੈ ਜੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਬਾਕੀ ਬਹੁਤ ਸਾਰਾ ਭੈਣਾਂ ਨੂੰ ਪਿਆਰ ਮੇਰੀਆਂ ਨੂੰ, ਜਿਹੜੀਆਂ ਮੇਰੀਆਂ ਇੰਨੀਆਂ ਪਿਆਰੀਆਂ ਪਿਆਰੀਆਂ ਭੈਣਾਂ ਮੈਨੂੰ ਅੱਛੇ ਅੱਛੇ ਕਮੈਂਟ ਕਰਦੀਆਂ, ਔਰ ਮੈਨੂੰ ਪਤਾ ਜਿਨ੍ਹਾਂ ਦੇ ਡੇਲੀ ਕਮੈਂਟ ਆਉਂਦੇ ਆ, ਮੈਂ ਉਹ ਵੀ ਡੇਲੀ ਨੋਟਿਸ ਕਰਦੀ ਹਾਂ। ਮੈਨੂੰ ਪਤਾ ਵੀ ਜੋ ਕੋਈ ਦੇਖਦਾ ਹੈ। ਬਾਕੀ ਮਿਸਟੇਕ ਤਾਂ ਦੇਖੋ ਦੁਨੀਆ ਤੋਂ ਹੁੰਦੀ ਰਹਿੰਦੀ, ਜੋ ਤੁਸੀਂ ਦੱਸੋਗੇ ਤਾਂ ਹੀ ਪਤਾ ਲੱਗੇਗਾ ਨਾ। ਛੋਟੇ ਮੋਟੇ ਕੰਮ ਕਰ ਲਏ ਸੀਗੇ, ਸਫਾਈ ਸਫੂਈ ਮਾੜੀ ਮੋਟੀ ਜਿੰਨੀ ਜਿੰਨੀ ਹੁੰਦੀ ਡੇਲੀ ਛੋਟੇ ਛੋਟੇ ਕਰ ਲੈਂਦੇ ਹੁੰਦੇ ਹਾਂ ਅਸੀਂ। ਤੇ ਇੱਧਰ ਸੀਗਾ ਸਾਡੇ ਕੋਲ ਮੱਖਣ ਪਿਆ। ਕਈ ਵਾਰੀ ਸੋਚਦੀ ਸੀ ਚੁੱਲ੍ਹੇ ਤੇ ਕਰਾਂ, ਥੋੜ੍ਹਾ ਮੌਸਮ ਹੀ ਇੱਦਾਂ ਦਾ ਹੋ ਰਿਹਾ, ਬਸ ਫਿਰ ਸੋਚਦੀ ਹਾਂ ਇਹਦੇ ਪਿੱਛੇ ਚੁੱਲ੍ਹਾ ਕੀ ਬਾਲਾਂਗੀ। ਮੈਂ ਕਿਹਾ ਚਲੋ ਅੱਜ ਇਹਨੂੰ ਇੱਦਾਂ ਹੀ ਇਹਦੇ ਤੇ ਹੀ ਘਿਓ ਬਣਾ ਲੈਂਦੇ ਹਾਂ ਇਹਦਾ। ਤੇ ਸਾਡੇ ਆਂਦਾ ਗਵਾਵਾ ਦੁੱਧ, ਤਾਂ ਕਰਕੇ ਆਹ ਦੇਖੋ ਮੱਖਣ ਪੀਲਾ ਹੁੰਦਾ ਨਾ, ਇਹ ਗਾਂ ਦੇ ਦੁੱਧ ਦਾ ਤੇ ਘਿਓ ਵੀ ਪੀਲਾ ਹੀ ਬਣਦਾ ਇਹਦਾ। ਅੱਜ ਕੱਲ੍ਹ ਸਾਨੂੰ ਮੱਝ ਦਾ ਦੁੱਧ ਨਹੀਂ ਮਿਲ ਰਿਹਾ ਤੇ ਗਾਂ ਦਾ ਹੀ ਦੁੱਧ ਮਿਲ ਰਿਹਾ। ਤੇ ਹੁਣ ਇਹ ਮੱਠੀ ਮੱਠੀ ਅੱਗ ਤੇ ਰਿੱਝਦਾ ਰਹੇਗਾ ਤੇ ਬਣਦਾ ਰਹੇਗਾ ਘਿਓ। ਬਾਕੀ ਮਿਲਦੇ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਤੇ ਲਓ ਜੀ, ਇਹ ਸੀਗੀਆਂ ਹਰੀਆਂ ਮਿਰਚਾਂ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਸਾਂਭ ਕੇ ਰੱਖ ਦਿੰਨੀ ਆ। ਤੇ ਇਹਦਾ ਵੀ ਆਪਾਂ ਡੰਡੀ ਤੋੜ ਕੇ ਤੇ ਇਹਨਾਂ ਨੂੰ ਜਾਂ ਇੱਦਾਂ ਰੱਖ ਦਾਂਗੇ ਬੰਦ ਕਰਕੇ, ਫਿਰ ਇਹ ਕਦੀ ਵੀ ਖਰਾਬ ਨਹੀਂ ਹੁੰਦੀਆਂ। ਫਰਿੱਜ ਦੇ ਵਿੱਚ ਇਹਨਾਂ ਨੂੰ ਕਿਸੇ ਪਲਾਸਟਿਕ ਦੇ ਡੱਬੇ 'ਚ ਪਾ ਕੇ ਨਾ, ਕੰਟੇਨਰ 'ਚ ਪਾ ਕੇ ਇੱਦਾਂ ਕਵਰ ਕਰ ਦਿਓ, ਫਿਰ ਇਹ ਕਈ ਦਿਨ ਮਿਰਚਾਂ ਚੱਲ ਜਾਂਦੀਆਂ ਨੇ। ਤੇ ਇਹ ਵਾਲੀਆਂ ਮਿਰਚਾਂ ਚਾਹੇ ਤੁਸੀਂ ਹੁਣ ਅਚਾਰ ਪਾ ਲਓ, ਸਬਜ਼ੀ ਬਣਾ ਲਓ। ਬਾਕੀ ਦੇਖਦੀ ਹਾਂ ਜੀ ਕੀ ਕਰਦੇ ਆ ਇਹਨਾਂ ਦਾ। ਮੈਂ ਕਿਹਾ ਚਲੋ ਫਿਲਹਾਲ ਤੇ ਸਾਫ਼ ਸਫਾਈ ਕਰਕੇ ਰੱਖ ਦਈਏ, ਕਿਉਂਕਿ ਪਈਆਂ ਪਈਆਂ ਨਾ ਐਵੇਂ ਖਰਾਬ ਹੋ ਜਾਂਦੀਆਂ ਫਿਰ। ਤੇ ਆਪਾਂ ਕਰ ਲਈ ਸੀਗੀ ਫਰਿੱਜ ਦੀ ਸਫਾਈ, ਜੋ ਜੋ ਕੰਮ ਕੀਤਾ, ਬਾਕੀ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਰੂਟੀਨ ਸ਼ੇਅਰ ਕਰਦੇ ਰਹਿੰਦੇ ਹਾਂ। ਤੇ ਲਓ ਜੀ, ਜਿਵੇਂ ਕਿ ਛੋਟੇ ਛੋਟੇ ਕੰਮ ਬਹੁਤ ਸਾਰੇ ਆਪਾਂ ਕਰ ਹੀ ਲਏ ਸੀ ਤੇ ਇੱਧਰ ਕੱਟਣ ਲੱਗੀ ਸੀ ਭਿੰਡੀਆਂ। ਬਹੁਤ ਜ਼ਿਆਦਾ ਲੇਟ ਵੀ ਹੋ ਗਈ ਸੀ ਮੈਂ, ਤੇ ਮੈਂ ਕਿਹਾ ਚਲੋ ਅੱਜ ਮੈਂ ਭਿੰਡੀਆਂ ਕੱਟਦੀ ਹਾਂ। ਭਿੰਡੀਆਂ ਕੱਟ ਕੇ ਫਟਾਫਟ ਭਿੰਡੀਆਂ ਬਣਾ ਲੈਂਦੀ ਹਾਂ। ਭਿੰਡੀਆਂ ਤੁਹਾਨੂੰ ਪਤਾ ਹੀ, ਜਿਹੜੀਆਂ ਸਬਜ਼ੀਆਂ ਮੈਂ ਬਣਾਉਂਦੀ ਹਾਂ, ਉਹ ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਤੇ ਬਹੁਤ ਵਧੀਆ ਵੀ ਬਣਦੀਆਂ, ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ ਤੇ ਟਾਈਮ ਵੀ ਨਹੀਂ ਲੱਗਦਾ, ਠੀਕ ਹੈ ਜੀ। ਤੇ ਤੁਸੀਂ ਵੀ ਮੇਰੇ ਵਾਂਗੂ ਹੀ ਬਣਾ ਕੇ ਦੇਖਿਓ। ਤੇ ਲਓ ਜੀ, ਆਹ ਦੇਖੋ, ਜਿਵੇਂ ਮੈਂ ਘਿਓ ਰੱਖਿਆ ਸੀ ਨਾ, ਜਿਹੜਾ ਘਿਓ ਆਪਾਂ ਬਣਾਉਂਦੇ ਹੁੰਦੇ ਹਾਂ ਨਾ, ਤੇ ਆਪਾਂ ਅਕਸਰ ਤਾਂ ਸਾਨੂੰ ਬਹੁਤ ਟਾਈਮ ਲੱਗ ਜਾਂਦਾ। ਤੇ ਤੁਸੀਂ ਇਹ ਨਾ ਪਿਘਲਾ ਕੇ, ਹਲਕਾ ਜਿਹਾ ਪਿਘਲਾ ਲੈਣਾ ਸਾਰਾ ਮੱਖਣ ਤੁਸੀਂ, ਠੀਕ ਹੈ। ਇਹਨੂੰ ਪਿਘਲਾ ਕੇ ਫਿਰ ਰੱਖ ਦੇਣਾ ਆਪਾਂ ਨੂੰ ਥੋੜ੍ਹੀ ਦੇਰ, ਸਿਰਫ 5 ਮਿੰਟ ਆਪਾਂ ਇਹਨੂੰ ਫਰੀਜ਼ਰ 'ਚ ਰੱਖਣਾ, ਠੀਕ ਹੈ। ਤੇ ਫਿਰ ਬਾਅਦ ਚੋਂ ਇਹਦਾ ਜਿਹੜਾ ਘਿਓ ਹੋਏਗਾ ਉੱਪਰ ਜੰਮ ਜਾਏਗਾ, ਜਿਹੜਾ ਨੀਚੇ ਪਾਣੀ ਵਗੈਰਾ ਹੁੰਦਾ ਨਾ, ਛਿੱਡੀ ਵਗੈਰਾ ਹੁੰਦੀ ਹੈ, ਉਹ ਨੀਚੇ ਰਹਿ ਜਾਏਗੀ। ਤੇ ਇਹਨੂੰ ਮੈਂ ਹੁਣ ਰੱਖ ਦਾਂਗੀ ਥੋੜ੍ਹੀ ਦੇਰ ਲਈ ਫਰਿੱਜ 'ਚ। ਤੇ ਇੱਧਰ ਬਣਾਉਣ ਲੱਗੀ ਸੀ ਭਿੰਡੀਆਂ, ਮੈਂ ਕਿਹਾ ਚਲੋ ਭਿੰਡੀਆਂ ਬਣਾ ਲੈਂਦੀ ਹਾਂ ਫਟਾਫਟ। ਬਾਕੀ ਅੱਜ ਸਵੇਰ ਦੇ ਕੰਮਾਂ ਤੋਂ ਸੱਚੀ ਬਹੁਤ ਲੇਟ ਹੋ ਗਏ ਹਾਂ, ਸਵੇਰ ਦੇ ਆਪਾਂ ਲੱਗੇ ਹੋਏ ਹਾਂ ਅੱਜ।
ਤੇ ਸਾਡੇ ਕੰਮ ਬਹੁਤ ਜ਼ਿਆਦਾ ਛੋਟੇ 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 ਬਹੁਤ ਕੰਮ ਹੋ ਜਾਂਦੇ ਨੇ, ਤੇ ਇਸ ਕਰਕੇ ਤਦ ਤੱਕ ਤੁਸੀਂ ਬਣੇ ਰਹੋ। ਤੇ ਹੁਣ ਬਣਾਵਾਂਗੇ ਆਪਾਂ ਭਿੰਡੀਆਂ ਦੀ ਸਬਜ਼ੀ, ਫਿਰ ਬਣਾਵਾਂਗੇ ਜੀ ਰੋਟੀ, ਬਾਕੀ ਫਿਰ ਵਲੌਗ ਦਾ ਕਰਾਂਗੇ ਐਂਡ। ਬਾਕੀ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਵਾਹਿਗੁਰੂ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ। ਤੇ ਗਾਇਸ, ਮੇਰੀਆਂ ਭਿੰਡੀਆਂ ਤੁਹਾਨੂੰ ਪਤਾ ਹੀ, ਜਿਸ ਤਰ੍ਹਾਂ ਮੈਂ ਸਿੰਪਲ ਸੋਬਰ ਸਾਰੀਆਂ ਸਬਜ਼ੀਆਂ ਬਣਾਉਂਦੀ ਹਾਂ, ਉਸੇ ਤਰ੍ਹਾਂ ਹੀ ਬਣਾਉਂਦੀ ਹਾਂ, ਠੀਕ ਹੈ ਜੀ। ਤੇ ਤੇਲ ਗਰਮ ਹੋ ਜਾਏ ਤੇ ਸੌਰੀ, ਆਪਾਂ ਘਿਓ ਨੂੰ ਰੱਖ ਦਈਏ ਆਪਾਂ ਜਦ ਤੱਕ ਫਰੀਜ਼ਰ ਦੇ ਵਿੱਚ। ਸਿਰਫ 5 ਮਿੰਟ ਰੱਖਣਾ ਹੈ, ਜਦ ਇਹ ਜੰਮ ਜਾਏਗਾ ਨਾ, ਫਿਰ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ ਹੈ, ਬਹੁਤ ਜਲਦੀ ਬਣਦਾ ਹੈ ਵਾਲਾ ਘਿਓ। ਤੇ ਇੱਧਰ ਆਪਾਂ ਬਣਾ ਲੈਂਦੇ ਹਾਂ, ਆਪਣੇ ਹੋਰ ਕੰਮ ਕਰਦੇ ਹਾਂ, ਫਟਾਫਟ ਸਬਜ਼ੀ ਬਣਾ ਲਈਏ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਆ ਦੇਖੋ ਜੀ, ਭਿੰਡੀ ਬਣਾਉਣ ਦਾ ਤਰੀਕਾ ਮੇਰਾ ਤਾਂ ਤੁਹਾਨੂੰ ਪਤਾ ਹੀ ਹੈ, ਸਾਰੇ ਸਬਜ਼ੀਆਂ ਬਣਾਉਣ ਦੇ ਤਰੀਕੇ ਸਭ ਤੋਂ ਸਿੰਪਲ ਤੇ ਸੋਬਰ ਹੀ ਹੁੰਦੇ ਨੇ। ਤੇ ਆ ਦੇਖੋ, ਜਿਵੇਂ ਕਿ ਆਪਣਾ ਤੇਲ ਹੋ ਗਿਆ ਗਰਮ, ਹੁਣ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਆਪਣੀ ਭਿੰਡੀ ਫਰਾਈ। ਇਹਨੂੰ ਥੋੜ੍ਹਾ ਜਿਹਾ ਆਪਾਂ ਨਾ ਫਰਾਈ ਕਰ ਲਾਂਗੇ ਨਾ, ਤੇ ਫਿਰ ਥੋੜ੍ਹੀ ਲੇਸਲੀ ਨਹੀਂ ਹੁੰਦੀ, ਵਧੀਆ ਤਰੀਕੇ ਨਾਲ ਬਣ ਜਾਂਦੀ ਹੈ। ਥੋੜ੍ਹੀ ਪਹਿਲਾਂ ਹੀ ਫਰਾਈ ਕਰ ਲਿਆ ਕਰੋ, ਵੈਸੇ ਤਾਂ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਰੱਖ ਲੈਂਦੀ ਹੁੰਦੀ ਹਾਂ। ਲਓ ਜੀ, ਤੇ ਲਓ ਜੀ, ਆਹ ਦੇਖੋ ਸਾਡੀ ਭਿੰਡੀ ਹੋ ਗਈ। ਹੁਣ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਹਲਕੀਆਂ ਜਿਹੀਆਂ ਪਾ ਦਾਂਗੇ ਮਿਰਚਾਂ, ਕਿਉਂਕਿ ਮੈਂ ਲਾਲ ਮਿਰਚਾਂ ਕੱਟੀਆਂ ਹੋਈਆਂ। ਇਹ 'ਚ ਹੀ ਪਾ ਦਿੰਦੇ ਆਪਾਂ ਨਮਕ, ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਆਪਣੇ ਕੱਟੇ ਹੋਏ ਪਿਆਜ਼। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਕੇ ਆਪਾਂ ਢੱਕ ਦਾਂਗੇ। ਇਹਨੂੰ ਚੰਗੀ ਤਰ੍ਹਾਂ ਰਲਾ ਕੇ ਢੱਕ ਦਿੰਦੇ ਹਾਂ ਆਪਾਂ, ਠੀਕ ਹੈ ਜੀ। ਹੁਣ ਆਪਾਂ ਉੱਧਰ ਗੁੰਨ ਲੈਂਦੇ ਹਾਂ ਫਟਾਫਟ ਆਪਣਾ ਆਟਾ। ਤੇ ਲਓ ਜੀ, ਇੱਧਰ ਆਪਾਂ ਗੁੰਨ ਲੈਂਦੇ ਹਾਂ ਆਟਾ। ਬਾਕੀ ਤੁਹਾਨੂੰ ਪਤਾ ਹੀ ਹੈ, ਜਦੋਂ ਆਟਾ, ਮੈਨੂੰ ਹੁੰਦਾ ਕਿ ਜਿਹੜਾ ਵੀ ਕੰਮ ਨਾਲ ਦੀ ਨਾਲ ਨਿਬੜ ਜੇ ਉਹੀ ਠੀਕ ਹੈ, ਹੈ ਨਾ। ਤੇ ਉੱਧਰ ਸਬਜ਼ੀ ਬਣਦੀ, ਤਦ ਤੱਕ ਨਾਲ ਨਾਲ ਗੁੰਨ ਲਾਂਗੇ ਆਟਾ। ਆਟਾ ਗੁੰਨ ਕੇ ਬਾਕੀ ਹੋਰ ਬਹੁਤ ਸਾਰੇ ਛੋਟੇ ਛੋਟੇ ਕੰਮ ਹੁੰਦੇ ਜਿਹੜੇ ਨਿਬੇੜ ਲਾਂਗੇ। ਤੇ ਜਿੰਨਾ ਆਪਾਂ ਜਲਦੀ ਕਰਾਂਗੇ, ਓਨਾ ਸਾਡਾ ਕੰਮ ਵਧੀਆ ਤਰੀਕੇ ਨਾਲ ਨਿਬੜ ਜਾਂਦਾ, ਤੇ ਜਿੰਨਾ ਹੀ ਆਪਾਂ ਆਲਸ ਕਰਾਂਗੇ, ਓਨਾ ਹੀ ਸਾਡਾ ਕੰਮ ਲੇਟ ਹੁੰਦਾ। ਤੇ ਲੋ ਜੀ, ਇੱਧਰ ਭਿੰਡੀ ਬਣ ਕੇ ਹੋ ਗਈ ਤਿਆਰ ਆ। ਦੇਖੋ ਜੀ, ਭਿੰਡੀ ਬਿਲਕੁਲ ਵੀ ਲੇਸ ਨਹੀਂ ਬਣਦੀ। ਪਹਿਲਾਂ ਆਪਾਂ ਇੱਦਾਂ ਹੀ ਬਣਾਵਾਂਗੇ ਨਾ ਤੇ ਵਧੀਆ ਬਣਦੀ ਹੈ। ਤੇ ਲੋ ਗਾਇਸ, ਆ ਦੇਖੋ, ਆਪਾਂ 5 ਕੁ ਮਿੰਟ ਫਰਿੱਜ 'ਚ ਰੱਖਿਆ ਨਾ, ਤੇ ਆ ਦੇਖੋ ਜੰਮ ਗਿਆ। ਹੁਣ ਆਪਾਂ ਇਹਨੂੰ ਸਾਈਡਾਂ ਤੋਂ ਨਾ ਇੱਦਾਂ ਕਰ ਲੈਣਾ, ਠੀਕ ਹੈ, ਇੱਦਾਂ ਕਰਕੇ ਜੇਕਰ ਤੁਸੀਂ ਚੱਕਣਾ ਇਹਨੂੰ ਚੱਕ ਸਕਦੇ ਹੋ। ਆ ਦੇਖੋ, ਇਹ ਇਹਦੇ ਵਿੱਚੋਂ ਕੱਢ ਕੇ ਨਾ, ਆ ਦੇਖੋ, ਜਿਹੜਾ ਨੀਚੇ ਲੱਸੀ ਹੁੰਦੀ ਹੈ ਨਾ, ਜਿਹੜਾ ਖੱਟਾਪਨ ਹੁੰਦਾ, ਇਹ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲੈਣਾ। ਆ ਦੇਖੋ, ਇੱਦਾਂ ਨੂੰ ਇਹਦਾ ਖੱਟਾਪਨ ਸਾਰਾ ਨਿਕਲ ਜਾਏ। ਇਹ ਆ ਦੇਖੋ, ਇਹ ਆ ਦੇਖੋ, ਇਹਨੂੰ ਇੱਦਾਂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਇੱਦਾਂ ਕੱਢ ਲੈਣਾ, ਠੀਕ ਹੈ। ਇਹਦੇ ਚੋਂ ਆਪਾਂ ਘਿਓ ਕੱਢ ਲੈਣਾ। ਆਹ ਦੇਖੋ। ਖੱਟੇਪਨ ਚੋਂ ਜਿਹੜੀ ਲੱਸੀ ਹੈ ਨਾ, ਇਹਦੇ ਵਿੱਚੋਂ ਆਪਾਂ ਘਿਓ ਬਿਲਕੁਲ ਛਾਂਟ ਲੈਣਾ। ਇਹ ਗਿਰ ਗਿਆ ਮੇਰੇ ਕੋਲੋਂ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਹ ਦੇਖੋ, ਸਾਰਾ ਘਿਓ ਆਪਣਾ ਆ ਜਾਏਗਾ। ਚਾਹੇ ਤੁਸੀਂ ਕਿਸੇ ਛਾਨਣੀ ਦੀ ਸਹਾਇਤਾ ਨਾਲ ਵੀ ਛਾਨ ਸਕਦੇ ਹੋ, ਪੋਣੀ ਦੀ, ਸੌਰੀ, ਠੀਕ ਹੈ ਜੀ। ਆਹ ਦੇਖੋ, ਇਹ ਆ ਲਓ ਜੀ, ਇਹ ਆ ਰਹਿ ਗਈ ਸਾਰੀ ਲੱਸੀ। ਆਹ ਦੇਖੋ, ਔਰ ਇਹ ਹੁਣ ਬਿਲਕੁਲ 5 ਮਿੰਟ ਦੇ ਅੰਦਰ ਦੇਖਿਓ, ਸਾਡਾ ਆਪਣਾ ਜਿਹੜਾ ਘਿਓ ਹੈ ਨਾ, ਬਣ ਕੇ ਤਿਆਰ ਹੋ ਜਾਏਗਾ। ਲਓ ਜੀ, ਹੁਣ ਆਪਾਂ ਇਹਨੂੰ ਬਾਲ ਦਾਂਗੇ ਗੈਸ। ਹੁਣ ਦੇਖਿਓ, ਜਿਹੜਾ ਥੋੜ੍ਹੀ ਬਹੁਤ ਲੱਸੀ ਹੋਏਗੀ ਨਾ, ਆਪਾਂ 5 ਮਿੰਟ ਤਾਂ ਗੈਸ ਤੇ ਰੱਖਣਾ, ਜਿਹੜੀ ਥੋੜ੍ਹੀ ਬਹੁਤ ਲੱਸੀ ਹੋਏਗੀ, ਇਹ ਸੜ ਜਾਏਗੀ ਥੱਲੇ ਤੇ ਘਿਓ ਸਾਡਾ ਬਣ ਕੇ ਆ ਜਾਏਗਾ, ਠੀਕ ਹੈ ਜੀ। ਇਹ ਲੱਸੀ ਜਿਹੜੇ ਖੱਟਾਪਨ ਜਿਹਾ ਬਚਿਆ ਹੁੰਦਾ ਨਾ, ਇਹ ਆਪਣੇ ਕੁੱਤਿਆਂ ਵਗੈਰਾ ਨੂੰ ਤੁਸੀਂ ਪਾ ਦਿਓ, ਕੁੱਤੇ ਪੀ ਸਕਦੇ ਨੇ ਇਹਨਾਂ ਨੂੰ, ਠੀਕ ਹੈ ਜੀ। ਤੇ ਬਾਕੀ ਹੁਣ ਇੱਧਰ ਆਪਣਾ ਬਣ ਜਾਏਗਾ ਘਿਓ ਤਿਆਰ। ਸਿਰਫ 5 ਮਿੰਟ ਦੇ ਵਿੱਚ ਇਹ ਵਾਲਾ ਘਿਓ ਤਿਆਰ ਹੋ ਜਾਂਦਾ ਹੈ। ਤੇ ਬਾਕੀ ਬਣੇ ਰਹੋ। ਤੇ ਆਹ ਦੇਖੋ ਜੀ, ਹੁਣ ਰੇਜਾ ਪੈ ਗਿਆ। ਚਾਹੇ ਤੁਸੀਂ ਗੈਸ ਨੂੰ ਨਾ ਸਿਮ ਵੀ ਕਰ ਸਕਦੇ ਹੋ, ਠੀਕ ਹੈ। ਜਿਹੜਾ ਖੱਟਾਪਨ ਹੈ ਉਹ ਸੜ ਜਾਏਗਾ, ਘਿਓ ਸਾਡਾ ਬਿਲਕੁਲ ਬਣ ਕੇ ਜਲਦੀ ਜਲਦੀ ਤਿਆਰ ਹੋ ਜਾਏਗਾ। ਤੇ ਲਓ ਗਾਇਜ਼, ਆਹ ਦੇਖੋ, ਇਹ ਬਣ ਗਿਆ ਸਾਡਾ ਘਿਓ। ਆਹ ਦੇਖੋ, ਹੁਣ ਇਹਨੂੰ ਅੱਧਾ ਆਪਾਂ ਪੁਣ ਲਾਂਗੇ, ਠੀਕ ਹੈ। ਆਹ ਦੇਖੋ, ਪੀਲਾ ਬਣਿਆ ਨਾ, ਇਹ ਸਾਡੀ ਗਾਂ ਦਾ ਘਿਓ ਏ। ਤੇ ਇਸ ਤਰ੍ਹਾਂ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ ਤੇ ਬਹੁਤ ਜਲਦੀ ਬਣਦਾ। ਆਹ ਦੇਖੋ ਜੀ, ਤੇ ਹੁਣ ਇਹਨੂੰ ਆਪਾਂ ਪੁਣ ਲਿਆ। ਆਹ ਦੇਖੋ, ਇਹਨੂੰ ਆਪਾਂ ਡੱਬੇ 'ਚ, ਜਿਹਦੇ 'ਚ ਮਰਜ਼ੀ ਆਪਾਂ ਰੱਖ ਸਕਦੇ ਹਾਂ, ਠੀਕ ਹੈ ਜੀ। ਆਹ ਦੇਖੋ, ਮੈਂ ਇੱਦਾਂ ਬਣਾਇਆ ਘਿਓ, ਬਹੁਤ ਸੌਖਾ ਤੇ ਬਹੁਤ ਈਜ਼ੀ ਤਰੀਕੇ ਨਾਲ ਬਣ ਜਾਂਦਾ। ਤੇ ਗਾਂ ਦਾ ਘਿਓ ਥੋੜ੍ਹਾ ਪੀਲਾ ਹੁੰਦਾ, ਮੱਝ ਦਾ ਥੋੜ੍ਹਾ ਵਾਈਟ ਹੁੰਦਾ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾਇਓ, ਠੀਕ ਹੈ। ਬਹੁਤ ਜਲਦੀ ਝਟਪਟ, ਗੈਸ ਦੀ ਵੀ ਬੱਚਤ ਤੇ ਘਿਓ ਵੀ ਸਾਡਾ ਵਧੀਆ ਬਣ ਜਾਂਦਾ, ਠੀਕ ਹੈ। ਮਿਲਦੇ ਹਾਂ ਜੀ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.